ਕੰਨਾ ਪੁਲਿਸ ਦੀ ਵੱਡੀ ਪ੍ਰਾਪਤੀ ਨਸ਼ਾ ਸਪਲਾਈ ਕਰਨ ਵਾਲੇ گروਹ ਦਾ ਕੀਤਾ ਪਰਦਾਫਾਸ਼ ਇੱਕ ਪਿਸਤੌਲ 160 ਗ੍ਰਾਮ ਹਿਰੋਇਨ ਇੱਕ ਕਵੰਟਲ 55 ਕਿਲੋ 600 ਗ੍ਰਾਮ ਪੁੱਕੀ ਚੂਰਾ ਪੋਸਤ ਸਮੇਤ 9 ਕਤਕ ਦੋਸ਼ੀਆਂ ਨੂੰ ਕਾਬੂ ਕਰਨ ਦਾ ਕੀਤਾ ਦਾਵਾ ਜਿਨ੍ਹਾਂ ਵਿੱਚ ਔਰਤਾ ਵੀ ਸ਼ਾਮਿਲ ਵੀ ਮਿਲੀ ਹੈ ਸਾਨੂੰ ਮਤਲਬ ਕੰਨ ਵਾਲੇ ਨਸ਼ੇ ਦੀ ਕਿੰਨੇ ਇਨਵੋਲਵ ਨੇ ਚਿੱਟਾ ਪੁੱਕੀ ਇਸ ਤਰ੍ਹਾਂ ਕੋਈ ਵੀ ਕਿਸੇ ਨੂੰ ਨਸ਼ਾ ਉਹ ਜਿਹੜੇ ਲੋਕ ਨਸ਼ੇਦਾਨ ਵਾਲੋ ਕਿਸੇ ਵੀ ਤਰ੍ਹਾਂ ਨਸ਼ਾ ਉਹਨਾਂ ਦੇ ਸਪਲਾਈ ਕਰਦਾ ਹੀ ਹੁੰਦਾ ਹੈ। ਔਰ ਇਹਦੇ ਵਿੱਚ ਮੈਂ ਤੁਹਾਨੂੰ ਜਿਹੜੀ ਮੇਨ ਚੀਜ਼ ਦੱਸਣੀ ਚਾਹੁੰਦਾ ਉਹ ਇਹ ਹੈ ਕਿ ਠੀਕ ਹੈ ਅਸੀਂ ਜਿਹੜਾ ਇਹ ਰਣਜੀਤ ਸਿੰਘ ਜੀ ਦੇ ਕੋਲ ਅਸੀਂ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਪਹਿਲਾਂ 10 ਗ੍ਰਾਮ ਇਹ ਐਜ਼ਨੋ ਗ੍ਰਾਮ ਕੀਤੀ ਜੇ ਫਿਰ ਚਲੋ ਸਾਨੂੰ ਫੁੱਪੀ ਮਿਲੀ ਮੈਂ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਨਾ ਪੁਲਿਸ ਦੀ ਵੱਡੀ ਪ੍ਰਾਪਤੀ ਨਸ਼ਾ ਸਪਲਾਈ ਕਰਨ ਵਾਲੇ گروਹ ਦਾ ਕੀਤਾ ਪਰਦਾ ਫਾਸ਼ ਇੱਕ ਪਿਸਤੌਲ 160 ਗ੍ਰਾਮ ਹਿਰੋਇਨ ਇੱਕ ਕਵੰਟਲ 55 ਕਿਲੋ 600 ਗ੍ਰਾਮ ਪੁੱਕੀ ਚੂਰਾ ਪੋਸਤ ਸਮੇਤ 9 ਕਤਕ ਦੋਸ਼ੀਆਂ ਨੂੰ ਕਾਬੂ ਕਰਨ ਦਾ ਕੀਤਾ ਦਾਵਾ ਜਿਨ੍ਹਾਂ ਵਿੱਚ ਔਰਤਾ ਵੀ ਸ਼ਾਮਲ ਹਨ ਮਾਝੋ ਵਰਦੀ ਸਾਡੇ ਡੀਆਈਜੀ ਸਰ ਸੁਤਿੰਦਰ ਸਰ ਐਸਐਸਪੀ ਮੈਮ ਜੋਤੀ ਜਦਵ ਬੈਂਸ ਜੋ ਪੰਜਾਬ ਸਰਕਾਰ ਦੀਆਂ ਨਸ਼ਿਆਂ ਦੇ ਵਿਰੁੱਧ ਹਦਿਤਾ ਨੇ ਉਹਨਾਂ ਤੇ ਅਮਲ ਕਰਦੇ ਹੋਏ ਖੰਨਾ ਪੁਲਿਸ ਨੂੰ ਅੱਜ ਅੱਜ ਮਕਦਮਿਆਂ ਦੇ ਵਿੱਚ ਬੜੀ ਵਧੀਆ ਕਾਮਯਾਬੀ ਮਿਲੀ ਜਿਹਦੇ ਵਿੱਚ ਮੈਂ ਤੁਹਾਨੂੰ ਵਿਸਥਾਰ ਦੇ ਨਾਲ ਦੱਸਦਾ ਹਾਂ ਕਿ ਇੱਕ ਮਕਦਮਾ ਨੰਬਰ 200 ਇਹਦੇ ਵਿੱਚ ਅ ਡੀਐਸਪੀ ਡੀ ਅ ਸ਼੍ਰੀ ਮੋਹਿਤ ਸਿੰਘਲਾ ਜੀ ਦੀ ਸੁਪਰਵੀਜ਼ਨ ਦੇ ਤਹਿਤ ਸੀਆਈਏ ਇਨਸਪੈਕਟਰ ਨਰਪਿੰਦਰ ਆਪਣੀ ਪੁਲਿਸ ਪਾਰਟੀ ਦੇ ਨਾਲ ਡਿਊਟੀ ਤੇ ਸੀ ਜਦੋਂ ਚੈਕਿੰਗ ਕਰ ਰਹੇ ਸੀ ਸ਼ੱਕੀ ਪੁਰਸ਼ਾਂ ਦੀ ਤਾਂ ਇੱਕ ਆੜਗਾ ਨੰਬਰੀ ਗੱਡੀ ਸੀ ਜਿਹਦੇ ਵਿੱਚ ਦੋ ਸਾਕਸ਼ ਜਿਹੜੇ ਐ ਉਹ ਗ੍ਰਿਫਤਾਰ ਕੀਤੇ ਇਹਨਾਂ ਨੇ ਔਰ ਗੱਡੀ ਦੀ ਤਲਾਸ਼ੀ ਲੈਣ ਤੇ ਉਹਦੇ ਵਿੱਚ ਇੱਕ ਕੁਇੰਟਲ ਤੇ 20 ਕਿਲੋਗ੍ਰam ਭੁੱਕੀ ਪੋਪੀ ਹਸਕ ਉਹ ਬਰਾਮਦ ਕੀਤਾ ਉਹਦੀ ਮਜਬੂਤ ਜਿਹੜੀ ਪੁਸ਼ਗਿਸ਼ ਕੀਤੀ ਜਦੋਂ ਇਹਨਾਂ ਨੇ ਮਜਬੂਤ ਪੁਸ਼ਗਿਸ਼ ਤੇ ਇਹਦੇ ਵਿੱਚ ਇੱਕ ਸਾਕਸ਼ ਜਤਿੰਦਰ ਪਾਲ ਤੇ ਦੋ ਹੋਰ ਔਰਤਾਂ ਇੱਕ ਉਹਦੀ ਵਾਈਫ ਉਹਦਾ ਨਾਮ ਹੈਗਾ ਅਮਨਦੀਪ ਕੌਰ ਤੇ ਇੱਕ ਅਮਨਜੋਤ ਕੌਰ ਇਹ ਅਰੈਸਟ ਕੀਤੇ ਗਏ ਹੈ ਕਹਿੰਦਾ ਮਤਲਬ ਕਿ ਪੰਜ ਟੋਟਲ ਮੁਰਜ਼ਮ ਇਹਦੀ ਅਜ ਤੱਕ ਹੋਂ ਤੱਕ ਦੀ ਪੁਸ਼ਕੀਸ ਦੇ ਵਿੱਚ ਗਿਸਤਾਰ ਕਰਨੇ ਹੈ ਔਰ ਜਿਹੜੀ ਭੁੱਕੀ ਹੈ ਉਹ ਵੀ ਜਿਵੇਂ ਪਹਿਲੇ 1 ਕਵਾਂਟਲ 20 ਕਿਲੋ ਫੜੀ ਸੀ ਲੇਕਿਨ ਬਾਅਦ ਵਿੱਚ 30 ਕਿਜੀ ਕਿਲੋਗ੍ਰਾਮ ਉਹ ਉਹਨਾਂ ਦੀ ਰਿਹੈਸ਼ ਤੋਂ ਇਹ ਨਿਲਾ ਮਕਾਨ ਸੀਗਾ ਉਥੋਂ ਜਦੋਂ ਬਰਾਮਦ ਕੀਤੀ ਤੇ 30 ਕਿਲੋ ਹੋ ਸੀ ਤੇ ਡੇਢ ਕੁਆਂਟਲ ਭੁੱਕੀ ਹੈ ਇਹਦੇ ਚ ਬਰਾਮਦ ਹੋ ਚੁੱਕੀ ਹੈ ਜਿਹੜੀ ਕਿ ਬਹੁਤ ਵਧੀਆ ਇੱਕ ਰਿਕਵਰੀ ਹੈ ਤੇ ਇਸ ਤੋਂ ਇਲਾਵਾ ਇੱਕ ਮਕਦਮਾ ਸਰ ਇਹ ਕਿ ਜਿਹੜੇ ਹੈਗੇ ਨੇ ਡਿਟੇਲ ਦੱਸ ਦਿਓ ਜਿਹੜੀ ਪਤੀ ਪਤਨੀ ਸੀ ਜਿਹੜੇ ਪਹਿਲਾਂ ਤੋਂ ਕੰਮ ਕਰਦੇ ਸੀ ਭੁੱਕੀ ਦਾ ਜੀ ਹਾਂ ਮੈਂ ਤੁਹਾਨੂੰ ਦੱਸਦਾ ਜੀ ਇਹਨਾਂ ਤੇ ਇਨਫੋਰਮੇਸ਼ਨ ਤਾਂ ਸਾਡੇ ਕੋਲ ਇਹੀ ਹੈ ਜਿਹਦੇ ਮੁਤਾਬਕ ਅਸੀਂ لیکن میں ਤੁਹਾਨੂੰ ਇਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਹੈਗਾ ਉਹਦੇ ਮੁਤਾਬਿਕ ਗੱਲ ਦੱਸਣੀ ਚਾਹਨਾ ਆਏਗਾ ਕਿ ਇਹਦੇ ਵਿੱਚ ਜਿਹੜੀ ਲੇਡੀ ਹੈ ਆ अमन ਜੋਤਕਰ ਠੀਕ ਹੈ ਜੀ अमन ਜੋਤਕਰ ਉਹਦੇ ਤੇ ਵੀ ਮੁਕਦਮਾ ਹੈਗਾ ਪੁਰਾਣਾ ਦਰਜ ਤੇ ਇਸੇ ਤਰੀਕੇ ਨਾਲ ਜਿਹੜੇ ਹਸਬੰਡ ਵਾਈਫ ਫੜੇ ਨੇ ਉਹਨਾਂ ਚ ਜਿਹੜਾ ਉਹਦਾ ਹਸਬੰਡ ਹੈ ਜਤਿੰਦਰਪਾਲ ਇਹਦੇ ਤੇ ਵੀ ਮੁਕਦਮਾ ਹੈਗਾ ਹੈ ਇਹਦਾ ਮਤਲਬ ਇਹ ਹੈ ਕਿ ਇਹਨਾਂ ਨੇ ਕੁਝ ਇਹਦੇ ਵਿੱਚ ਨਵੇਂ ਬੰਦੇ ਵੀ ਆਪਣੇ ਨਾਲ ਲਾਏ ਨੇ ਜਿਹੜੇ ਨਸ਼ੇ ਦੇ ਸਮਗਲਰ ਹੁੰਦੇ ਆ ਤੁਹਾਨੂੰ ਪਤਾ ਹੀ ਹੈ ਕਿ ਇਹ ਕੀ ਇਸ ਤਰ੍ਹਾਂ ਦੇ ਸੌਜਵਾਦ ਦਿਖਾਉਂਦੇ ਨੇ ਕਿਵੇਂ ਹੋਰ ਬੰਦੇ ਨੂੰ ਇਹਦੇ ਚ ਇਨਵੋਲਵ ਕਰਦੇ ਨੇ ਪਰ ਸਾਡਾ ਜੋ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਹੈ ਉਹਨੂੰ ਇਹ ਬੜਾ ਵਧੀਆ ਬਲ ਮਿਲਿਆ ਇਹ ਰਿਕਵਰੀ ਕਰਨ ਦੇ ਨਾਲ ਸਰ ਪਤਾ ਲੱਗਿਆ ਕਿੱਥੋਂ ਲਿਆ ਕੇ ਕਿੱਥੇ ਸਪਲਾਈ ਕਰਦੇ ਸੀਗੇ ਬਿਲਕੁਲ ਜੀ ਬਿਲਕੁਲ ਪਤਾ ਲੱਗਿਆ ਜਿੱਥੋਂ ਲੈ ਕੇ ਆ ਉਹਦਾ ਵੀ ਪਤਾ ਹੈ ਔਰ ਅੱਗੇ ਫਾਰਵਰਡ ਜਿੱਥੇ ਸੀ ਹੈ ਨਹੀਂ ਉਹਦਾ ਵੀ ਹੈ ਉਹ ਅਸੀਂ ਬਕਾਇਦਾ ਮੈਂਸ਼ਨ ਨਹੀਂ ਕਰ ਸਕਦੇ ਇੱਥੇ ਕਿਉਂਕਿ ਫਾਰਵਰਡ ਐਂਡ ਬੈਕਵਰਡ ਲਿੰਕੇਜ ਨੇ ਜਾ ਕੇ ਉਹ ਕਿਦੀ ਕਿੰਨੀ ਕੀ ਗੱਲ ਹੁੰਦੀ ਹੈ ਕਿੰਨੀ ਕੀ ਗੱਲ ਦੇਖੋ ਇਹ ਮੈਂ ਨਹੀਂ ਕਹਿ ਸਕਦਾ ਆਪਾਂ ਇਹਨੂੰ ਕੋਈ ਉਵੇਂ ਬੋਲ ਲਈ ਜੀ ਇਹ ਨਹੀਂ ਹੈ ਮੈਨੂੰ ਇਸ ਬਾਰੇ ਨਹੀਂ ਮੈਂ ਕਹਿ ਸਕਦਾ ਕਿ ਇਹਨਾਂ ਦੇ ਬਜਾਰੂ ਰੇਂਜ ਕੀ ਹੈ ਠੀਕ ਹੈ ਜੀ ਸਰ ਕਿੰਨੀ ਕੁ ਉਮਰ ਹੈ ਇੱਕ ਮਿੰਟ ਖੜੇ ਸਰ ਇਹ ਦੂਸਰੇ ਮਾਮਲੇ ਦੇ ਵਿੱਚ ਕੀ ਹੈਗਾ ਜੀ ਜਿਹੜਾ ਦੂਸਰਾ ਮਾਮਲਾ ਹੈ ਇਹ ਦੂਸਰਾ ਮਾਮਲਾ ਹੈਗਾ ਜੀ ਇੱਕ ਹੋਰ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਇਹਦੇ 'ਚ ਇੱਕ ਮੁਕੱਦਮਾ 201 ਠੀਕ ਹੈ ਜੀ ਇਹਦੇ ਵਿੱਚ ਇਹ ਇਹਦੇ ਵਿੱਚ ਵੀ ਸਾਡੇ ਸੀਆਈਏ ਦੀ ਜਿਹੜੀ ਪੁਲਿਸ ਹੈ ਉਹਨਾਂ ਨੇ ਡੀਐਸਪੀ ਦੀ ਮੋਹੀ ਸਿੰਘਲਾ ਦੀ ਰਹਿਨਮਾਈ 'ਚ ਬੜਾ ਵਧੀਆ ਇਹਦੇ 'ਚ ਵੀ ਕੰਮ ਕੀਤਾ ਹੈ ਇੱਕ ਇਨਫੋਰਮੇਸ਼ਨ ਸਿਗੀ ਇਹਨਾਂ ਕੋਲ ਜਿਹਨੂੰ ਇਹਨਾਂ ਨੇ ਬੜਾ ਮੈਜਰ ਕੀਤਾ ਉਸ ਤਰੀਕੇ ਦੇ ਨਾਲ ਉਹਦੀ ਲੜੀ ਦੇ ਵਿੱਚ ਜਦੋਂ ਇਹਨਾਂ ਨੇ ਪ੍ਰੋਪਰ ਨਰਪਿੰਦਰ ਇਨਚਾਰਜ ਨੇ ਆਧਾ ਕੇਥਾਰਿੰਦਰ ਪ੍ਰਮੋਦ ਨੂੰ ਭੇਜ ਕੇ ਬਕਾਇਦਾ ਇਹਨਾਂ ਨੂੰ ਉਹ ਉਹ ਜਿਹੜੀ ਮੁਖਬਰੀ ਹੋਈ ਸੀ ਉਹਦੇ ਤੇ ਜਦੋਂ ਇਹਨਾਂ ਨੇ ਕਾਰਵਾਈ ਕੀਤੀ ਤਾਂ ਇੱਥੇ ਸੈਲੀਬ੍ਰੇਸ਼ਨ ਮਾਲ ਹੈ ਠੀਕ ਹੈ ਜੀ ਆਪਣੇ ਲੀਟੀ ਰੋਡ ਤੇ ਤੇ ਉੱਥੇ ਇਦੀ ਇਨਫਰਮੇਸ਼ਨ ਸੀ ਕਿ ਜਿਹਦੇ ਮੁਤਾਬਕ ਫਿਰ ਇਹਨਾਂ ਨੇ ਇੱਕ ਜਿਹੜੀ ਸਵਿਫਟ ਰੰਗ ਚਿੱਟਾ ਗੱਡੀ ਉਹਦਾ ਨੰਬਰ ਸੀ ਪੀਵੀ 37 ਬਾਹਰ 34 ਇਹ ਗੱਡੀ ਜਿਹੜੀ ਹੈਗੀ ਜਿਹਦੇ ਵਿੱਚ ਇੱਕ ਔਰਤ ਤੇ ਇੱਕ ਸਖਸ਼ ਹੁਣ ਪਤਾ ਲੱਗਿਆ ਕਿ ਉਹਨਾਂ ਦਾ ਰਿਸ਼ਤਾ ਉਸ ਵਿੱਚ ਪਤੀਜਾ ਤੇ ਕੀ ਹੁੰਦਾ ਹੈ ਭੂਆ ਭੂਆ ਪਤੀਜੇ ਦਾ ਕੋਈ ਰਿਸ਼ਤਾ ਹੈ ਬਾਕੀ ਪਤਾ ਨਹੀਂ ਹੁਣ ਸਕੇ ਜਾਂ ਕਿਵੇਂ ਹੈ ਇਹ ਜਿਹੜੀ ਔਰਤ ਹੈ ਇਹਦੇ ਤੇ ਕੰਨਾ ਮੱਕਦਮਾ ਇਹਦਾ ਜਿਹੜਾ ਕ੍ਰਿਮੀਨਲ ਰਿਕਾਰਡ ਕੱਢਿਆ ਸੀ ਹੁਸ਼ਿਆਪਰਚੀ ਦੇ ਤੇ 2012 ਚ ਇੱਕ ਪਰਚਾ ਦਰਜ ਹੋਇਆ ਸੀ ਇਹਦੀ ਮੈਂ ਤੁਹਾਨੂੰ ਪਹਿਲਾਂ ਦੱਸਣਾ ਕਿ ਇਹਦੇ ਚ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਸਾਡੇ ਸੀਏ ਨੂੰ ਜਦੋਂ 150 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਔਰ ਇਹਨਾਂ ਨੇ ਜਦੋਂ ਪੁਲਿਸ ਇਹਨਾਂ ਨੂੰ ਫੜਨ ਲੱਗੀ ਇਹਨਾਂ ਨੇ ਗੱਡੀ ਭਜਾਈ ਔਰ ਇਵਨ ਸਾਡੀ ਪੁਲਿਸ ਤੇ ਇਹਨਾਂ ਨੇ ਗੱਡੀ ਚੌੜਨ ਦੀ ਕੋਸ਼ਿਸ਼ ਕੀਤੀ ਹੈ ਲੇਕਿਨ ਉਸਨੇ ਬੜਾ ਦਲੇਰੀ ਦੇ ਨਾਲ ਕੰਮ ਕੀਤਾ ਹੈ ਸਾਡੇ ਆ ਲੜਕੀ ਪਿੱਛੇ ਖੜੀ ਹੈ ਉਹ ਲੇਡੀ ਵੀ ਫੜਨੀ ਸੀਗੀ ਬੜਾ ਬਹਾਦਰੀ ਦੇ ਨਾਲ ਮੇਰਾ ਕਹਿਣ ਦਾ ਪਾਵ ਇਹ ਹੈ ਕਿ ABC ਇਹਦੀ ਸਾਡੀ ਜੀ ਬੜੀ ਵਧੀਆ ਰਕਬਦੀ ਹੈ ਇਹਦੇ ਚ ਬਕਾਇਦਾ ਅ ਅੱਗੇ ਡੁੰਗਾਈ ਜੇ ਦੀ ਅੱਗੇ ਹੋਰ ਤਪਤੀ ਚੱਲ ਰਹੀ ਹੈ ਇਹਦੇ ਚ ਵੀ ਅਸੀਂ ਕੋਸ਼ਿਸ਼ ਨਾਲ ਕੁਝ ਹੋਰ ਵਧੀਆ ਰਕਬਦੀ ਹੋਏਗੀ ਦੇਖਣ 150 ਗ੍ਰਾਮ ਜਿਹੜੀ ਹੈ ਉਹ ਵੀ ਬਹੁਤ ਵਧੀਆ ਰਿਕਵਰੀ ਹੈ ਇਹਦੇ ਵਿੱਚ ਸਰ ਕੌਣ ਕੌਣ ਸ਼ਾਮਲ ਹੈ ਜਿਹੜਾ 150 ਗ੍ਰਾਮਰ ਦੇ ਵਿੱਚ ਫੜੇ ਗਏ ਨੇ ਇਹਨਾਂ ਦੇ ਮੈਂ ਤੁਹਾਨੂੰ ਨਾਮ ਦੱਸ ਦਿੰਦਾ ਜੀ ਜਿਹਦੇ ਵਿੱਚ ਜਿਹੜੀ ਤਾਂ ਉਹ ਔਰਤ ਹੈ ਉਹਦਾ ਨਾਮ ਹੈਗਾ ਸੰਦੀਪ ਕੌਰ ਇਹ ਇਹਦਾ ਪਿੰਡ ਹੈ ਸਰੀਆਲਾ ਗੜ ਸ਼ੰਕਰ ਤਹਿਸੀਲ ਹੈ ਜ਼ਿਲ੍ਹਾ ਸ਼ਾਪੁਰ ਚੱਬੇਵਾਲ ਜਿਹੜਾ ਇਹਨਾਂ ਦਾ ਥਾਣਾ ਹੈ ਜੀ ਤੇ ਜਿਹੜਾ ਇਹਦੇ ਨਾਲ ਲੜਕਾ ਹੈ ਉਹ ਜਤਨ ਪਾਨੀਆਂ ਉਹਦਾ ਪਿੰਡ ਹੈਗਾ ਜੀ ਗੰਨਾ ਤੁਹਾਨੂੰ ਪਤਾ ਹੀ ਹੈ ਇਹ ਵੀ ਬੜਾ ਫਲੌਰ ਦੇ ਕੋਲ ਲੋਨ ਆਉਂ ਗਿਆ ਪਿੰਡ ਦਾ ਇਹ ਉੱਥੋਂ ਦਾ ਇਹ ਲੜਕਾ ਜਿਹਦੇ ਦੇ ਅੰਦਰ ਰਿਮਾਰਟ ਇਹ ਸਾਡੇ ਕੋਲ ਰਿਮਾਰਟ ਤੇ ਚੱਲ ਰਿਹਾ ਹੈ 3 ਦਿਨ ਦਾ ਰਿਮਾਰਟ ਹੈ ਇਹਨਾਂ ਦਾ ਲਿਆ ਹੋਇਆ ਸੀ ਜਿੱਥੋਂ ਇਹ ਲੈ ਕੇ ਆਂਦੇ ਜੀ ਕੋਈ ਨੈਟਵਰਕਰ ਦਾ ਪਤਾ ਲੱਗਿਆ ਜੀ ਇਹਨਾਂ ਦਾ ਯੈਸ ਉਹ ਵੀ ਫਾਰਵਰਡ ਤੇ ਬੈਕਵਰਡ ਲੰਘ ਕੇ ਤੇ ਅਸੀਂ ਬਹੁਤ ਢੰਗਾਈ ਦੇ ਨਾਲ ਚੱਲ ਰਹੀ ਹੈ ਸਾਡੀ ਤਫ਼ਤੀਸ਼ ਉਹ ਵੀ ਉਸ ਬਜਟ ਦੇ ਨਾਲ ਆਪਾਂ ਉਹਨਾਂ ਦੇ ਅਜੇ ਨਾਮ ਨਹੀਂ ਤੁਹਾਨੂੰ ਡਿਸਕਲੋਜ਼ ਕਰ ਸਕਦੇ ਲੇਕਿਨ ਜਦੋਂ ਜਦੋਂ ਇਹਦੇ ਚ ਕੋਈ ਅੱਗੇ ਰੈਸਟ ਹੋਏਗੀ ਜਾਂ ਬਰਾਮਦ ਕੀ ਹੋਗੀ ਉਹ ਵੀ ਤੁਹਾਨੂੰ ਦੱਸਿਆ ਜਾਏਗਾ ਸਰ ਕੀ ਇਹ ਖੰਨੇ ਸਪਲਾਈ ਕਰਨਾ ਸੀ ਸਮਾਨ ਜਦ ਬਿਲਕੁਲ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਜਿਹੜਾ ਉਹ ਪਹਿਲੇ ਸੈ ਆ ਜਿੱਥੋਂ ਆਪਾਂ ਕੀਤਾ ਹੈ ਉੱਥੇ ਵਾਲੇ ਦੋਲੇ ਇਹਨਾਂ ਨੂੰ ਕੋਈ ਜਿਵੇਂ ਜਿਹੜੇ ਕਸਟਮਰਸ ਵਗੈਰਾ ਹੈਗਾ ਇਹਨਾਂ ਨੇ ਟਾਈਮ ਦਿੱਤਾ ਹੋਣਾ ਹੈਗਾ ਜਾਂ ਕਿ ਮੇ ਵੀ ਹੈ ਉਹ ਅਸੀਂ ਚੱਲ ਰਿਹਾ ਸਾਡਾ ਤਫਤੀਸ਼ ਜਿਹੜੀ ਹੈ ਉਹ ਸਾਰਾ ਕਰਾਂਗੇ ਸਰ ਉਮਰ ਕਿੰਨੀ ਹੈ ਜੀ ਇਹਨਾਂ ਦੀ ਉਮਰ ਇਹਦੀ ਲੇਡੀ ਦੀ ਹੈਗੀ ਹੈ ਕੋਈ 40-40 ਸਾਲ ਦੀ 35 ਸਾਲ ਦੀ ਇਹਦੀ ਉਮਰ ਹੈਗੀ ਲੜਕਾ ਜਿਹੜਾ ਉਹ ਛੋਟਾ ਹੈ ਉਹ ਤਾਂ ਕਿੰਨੇ 27 ਸਾਲ ਦਾ 25 ਸਾਲ ਦਾ 25 ਸਾਲ ਦਾ ਜੀ ਕਿੰਨੇ ਸਮੇਂ ਤੋਂ ਸਾਰੇ ਇਹਨਾਂ ਦਾ ਜਿਹੜਾ ਚੱਲ ਰਿਹਾ ਹੈ ਮੈਂ ਤੁਹਾਨੂੰ ਦੱਸਿਆ ਤੁਸੀਂ ਦੇਖੋ ਕਿ ਆਰਡਰ ਤੇ 2012 ਦਾ ਪੁਰਾਣਾ ਮਕਦਮਾ ਹੀ ਹੈ ਅੱਜ ਦੇਖੋ ਨਾ ਕਿੰਨੇ ਸਾਲ ਹੋ ਗਏ ਇਹਦਾ ਮਤਲਬ ਕਦੋਂ ਦੀ ਇਨਵੋਲ ਹੋਏਗੀ ਇਹੋਂ ਸਾਰਾ ਕੇ ਤਪਤੀਸ਼ ਦਾ 파ਟ ਹੈਗਾ ਸਰ ਲੜਕੇ ਤੇ ਵੀ ਕੋਈ ਨਾਮ ਲੱਗਿਆ ਕੋਈ ਲੜਕੀ ਤੇ ਵੀ ਹੈਗਾ ਜੀ ਹੈ ਲੜਕੀ ਤੇ ਵੀ ਮੁਕਦਮਾ ਦਰਜ ਹੈ ਉਹਦੇ ਵਿੱਚ ਵੀ ਇੱਕ 2021 ਦੇ ਵਿੱਚ ਥਾਣਾ ਫਲੋਟ ਪੱਤਰ ਦਰਜ ਹੈ ਉਹਦੇ ਤੇ ਵੀ ਹਾਂਜੀ ਇੱਕ ਕੀ ਹੈਗਾ ਜੀ ਉਹ ਮਹਲਾ ਜੀ ਇਹ ਜਿਹੜਾ ਤੀਸਰਾ ਮੁਕਦਮਾ ਹੈ ਇਹਦੇ ਵਿੱਚ ਵੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀ ਪਰਸਨਲ ਜਰੀ ਇੱਕ ਗਾਈਡੈਂਸ ਹੈ ਇਹ ਹੁਦਾਸ਼ਤਾ ਹੈਗਾ ਜਿਹਦੇ ਵਿੱਚ ਡੀਐਸਪੀ ਮੋਹਿ ਸਿੰਘਲਾ ਹੋਣਾ ਨੇ ਜਦੋਂ ਨਰਿੰਦਰ ਨੂੰ ਨਾਲ ਲੈ ਕੇ ਕਿ ਇਸ ਇਨਫਰਮੇਸ਼ਨ ਨੂੰ ਵੀ ਮੈਚਰ ਕੀਤਾ ਹੈ ਤਾਂ ਇਹ ਉਹਦਾ ਹੀ ਸਟਾ ਹੈ ਇਹਦੇ ਵਿੱਚ ਅਸੀਂ ਇੱਕ ਮੁਕਦਮਾ 175 ਨੰਬਰ ਦਰਜ ਕੀਤਾ ਹੈਗਾ ਸਿਟੀ 1 ਖੰਨਾ ਦੇ ਵਿੱਚ ਇਹਦੇ ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਇਹਦੇ ਚ ਪਹਿਲੇ 10 ਗ੍ਰਾਮ ਹੈਰਨ ਬ੍ਰਾਮ ਰਹੀ ਹੈ ਇਸ ਮੁਕਦਮੇ ਦੇ ਵਿੱਚ ਅੱਗੇ ਉਹਦੀ ਮਜੀਦ ਜਿਹੜੀ ਹੈ ਪੁਛਕਿਸ਼ ਤੇ ਇਹਦੇ ਚ ਇੱਕ ਪੁੱਕੀ ਵੀ ਮਿਲੀ ਏ ਸਾਨੂੰ ਮਤਲਬ ਕਹਿਣ ਨਾਲੇ ਨਸ਼ੇ ਚ ਕਿੰਨੇ ਇਨਵੋਲਵ ਨੇ ਚਿੱਟਾ ਪੁੱਕੀ ਇਸ ਤਰ੍ਹਾਂ ਦੇ ਮਤਲਬ ਕਿਸੇ ਵੀ ਕਿਸਮ ਦਾ ਨਸ਼ਾ ਹੋਵੇ ਜਿਹੜੇ ਲੋਕ ਨਸ਼ੇਦਾਨ ਬਣੋ ਕੋਈ ਵੀ ਤਰ੍ਹਾਂ ਦਾ ਨਸ਼ਾ ਹੁੰਦਾ ਹੈ ਸਪਲਾਈ ਕਰਨਾ ਹੀ ਹੁੰਦਾ ਹੈ ਔਰ ਇਹਦੇ ਚ ਮੈਂ ਤੁਹਾਨੂੰ ਜਿਹੜੀ ਮੇਨ ਚੀਜ਼ ਦੱਸਣੀ ਚਾਹਣਾ ਉਹ ਇਹ ਹੈ ਕਿ ਠੀਕ ਹੈ ਅਸੀਂ ਜਿਹੜਾ ਇਹ ਰਣਜੀਤ ਸਿੰਘ ਜੀ ਦੇ ਕੋਲ ਵਾਸੇ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਪਹਿਲਾਂ 10 ਗ੍ਰਾਮ ਇਹ 10 ਗ੍ਰਾਮ ਜੀਤੀ ਤੇ ਫਿਰ ਚਲੋ ਸਾਨੂੰ ਕੋਈ ਵੀ ਨਹੀਂ ਮਤਨ ਹੋਇਆ ਇਹ ਦੱਸਣਾ ਚਾਹਣਾ ਇੱਕ ਇਹਦੇ ਚ ਗੁਰਪ੍ਰੀਤ ਸਿੰਘ ਉਹ ਫੁੱਲਾੜੀ ਹੈ ਜਿਹੜਾ ਕਿ ਪੁਰਾਣਾ ਗੈਂਗਸਟਰ ਹੈ ਉਹ ਵੀ ਇਹਦੇ ਚ ਇਨਵੋਲਵ ਸੀਗਾ ਉਹ ਉਹਨੂੰ ਜਦੋਂ ਫਰਦ ਨੇ ਲਏ ਨੇ ਇਹਦੇ ਚ ਇਹਦੀ ਉਹਦੀ ਉਹਨੂੰ ਗ੍ਰਿਫਤਾਰ ਕਰਕੇ ਉਹਦੀ ਜਿਹੜੀ ਤਫ਼ਤੀਸ਼ ਜਦੋਂ ਅਮਲ ਚ ਸਾਰੀ ਕੀਤੀ ਤੇ ਇਹਦੇ ਚ ਇਹ ਗੁਰਪ੍ਰੀਤ ਸਿੰਘ ਲਾੜੀ ਤੋਂ ਇੱਕ ਹਥਿਆਰ ਵੀ ਮਿਲਿਆ ਹੈ ਔਰ ਇੱਕ ਗੁਰਪ੍ਰੀਤ ਸਿੰਘ ਲਾਡੀ ਬਾਰੇ ਮੈਂ ਤੁਹਾਨੂੰ ਇਹ ਲਗ ਦੱਸਣਾ ਜਣਾ ਹੈਗਾ ਕਿ ਇਹਦੇ ਤੇ 2 ਤੋਂ 2 ਹੋਂ ਤੱਕ 23 ਮਕਦਮੇ ਸੁਸਾ ਦੇ 23 ਐਫ ਆਈ ਆਰ 23 ਮਕਦਮੇ ਦਰਜ ਨੇ ਇਹਦੇ ਤੇ ਗੁਰਪ੍ਰੀਤ ਸਿੰਘ ਔਰ ਫੁੱਲਾਡੀ ਪੁੱਤਰ ਸੁਖਦੇਵ ਸਿੰਘ ਔਰ 52 ਵਾਸੀ ਮਕਾਨ ਨੰਬਰ 364 ਗਲੀ ਨੰਬਰ 12 ਗੁਰਤੇਗ ਬਾਦ ਨਗਰ ਖੰਨਾ ਠੀਕ ਹੈ ਨਾ ਇਹ ਜਿੱਥੇ ਮਰਜੀ ਲੋਗ ਅੰਡਰਗਰਾਉਂਡ ਹੋ ਜਾਣਾ ਬਕਸ਼ਣ ਬਕਸ਼ ਨਹੀਂ ਜਾਣਗੇ ਕਿਉਂਕਿ ਜਿਹੜੇ ਵੀ ਨਸ਼ੇ ਦੇ ਕਾਰੋਬਾਰ ਚ ਜਾਂ ਬਦਮਾਸ਼ੀ ਕਰਦੇ ਨੇ ਇਹਨਾਂ ਦੇ ਪ੍ਰਤੀ ਪੁਲਿਸ ਪੂਰੀ ਸਖਤ ਹੈ ਤੇ ਇਹਦੇ ਚ ਜਿਹੜਾ ਦੂਜਾ ਰਣਜੀਤ ਸਿੰਘ ਉਰਫ ਬੱਜੀ ਹੈ ਇਹਦੇ ਤੇ ਵੀ ਤਿੰਨ ਮੁਕਦਮੇ ਦਰਜ ਨੇ ਅ ਉਹ ਤਿੰਨੇ ਹੀ ਮੁਕਦਮੇ ਤੁਸੀਂ ਦੇਖੋ ਕੇਂਦਰ ਸ਼ੇਧੇ ਨੇ ਅਡਰ ਕਿਸਮ ਦਾ ਨਸ਼ਾ ਸੋ ਇਹਦੇ ਵਿੱਚ ਵੀ 10 ਗ੍ਰਾਮ ਅ ਹੈਰੋਇਨ ਤੋਂ ਇਲਾਵਾ ਅ ਭੁੱਕੀ ਸਾਡੇ 5 ਕਿਲੋ 600 ਗ੍ਰਾਮ ਇੱਕ ਜਿਹੜਾ ਇਥੇ ਆ ਮਿਲਿਆ ਹੈ 315 ਬੋਲ ਦਾ ਸਮੇਤ ਦੋ ਜਿੰਦਾ ਜਿੰਦਾ ਨੇ ਜਿੰਦਾ ਕਰ ਦੋ ਜਿੰਦਾ ਕਰ ਦੋ ਦੋ ਇਹ ਕੀ ਤੋਂ ਮਿਲਨੇ ਜੀ ਦੋਨਾਂ ਚ ਇਹ ਉਹ ਜਿਹੜਾ ਗੈਂਗਸਟਰ ਹੈ ਜੀ ਉਹ ਵੀ ਇਸ ਜਿਹੜਾ ਲੱਗਿਆ ਨਹੀਂ ਇਹਨੂੰ ਕਿੱਥੋਂ ਕੱਪ ਕੀਤਾ ਗਿਆ ਜੀ ਇਹ ਹੁਣ ਇਸ ਤਫਤੀਸ਼ ਦਾ ਇਸ ਤਰ੍ਹਾਂ ਦਾ 파ਟ ਹੈ ਕਿ ਅਸੀਂ ਤੁਹਾਨੂੰ ਦੱਸੀ ਕਿ ਕਿੱਥੋਂ ਫੜਿਆ ਅਰੈਸਟ ਕੀਤਾ ਵਸ ਠੀਕ ਸਰ ਜਿਹੜੇ 23 ਮੁਕਦਮੇ ਦਰਜ ਨੇ ਜੀ ਉਹਨਾਂ 'ਚ ਜ਼ਿਆਦਾਤਰ ਕਿਹੜੇ ਨੇਜ ਮੁਕਦਮੇ ਜੀ 23 ਮੁਕਦਮਿਆਂ ਦੇ ਵਿੱਚ ਜੀ ਤੁਸੀਂ ਦੇਖੋ ਕਿ ਇਹਦੇ 'ਚ ਲੜਾਈ ਝਗੜੇ ਦੇ ਬਦਮਾਸ਼ੀ ਦੇ ਤਾਂ ਨੋ ਡਾਊਟ ਜਿਹੜਾ ਗੈਂਗਸਟਰ ਹੈ ਉਹਦੇ ਤੇ ਹੋਣਗੇ ਹਾਂਜੀ ਠੀਕ ਹੈ ਨਾ ਅ ਅ ਅ ਅਥਿਆਰ ਦੇ ਵੀ ਹੈ ਅਥਿਆਰ ਦੇ ਬਿਰਾਮਤ ਕੀਤੇ 307 ਦੇ ਮੁਕਦਮੇ ਠੀਕ ਹੈ ਜੀ ਤੇ 307 ਦੇ ਕਿੰਨੇ ਮੁਕਦਮੇ ਨੇ ਇਹਦੇ ਤੇ ਦਰਜ ਸਾਰੇ ਲੋੜਿੰਦਾ ਵੀ ਸੀ ਜੀ ਆਪਾਂ ਦੇ ਜੀ ਲੜੀਂਦਾ ਹੈਗਾ ਹੀ ਨਹੀਂ ਜੀ ਜਿਹੜੇ ਬੰਦੇ ਐ ਕਿਹੜਾ ਬੰਦਾ ਹੈ ਜਿਹੜਾ ਮਾੜੇ ਕਰਤਾਰ ਦਾ ਬੰਦਾ ਉਹ ਲੜੀਂਦਾ ਹੀ ਹੁੰਦਾ ਪੁਲਿਸ ਨੂੰ ਦਾ ਹਮੇਸ਼ਾ ਹਾਂ ਸਰਦਾਰ ਜੀ ਜੀ ਕਿਤਾਬਨੀ ਇਹਨਾਂ ਚਾਹੁੰਦੇ ਹਾਂ ਹਾਂ ਠੀਕ ਹੈ ਕਿਤਾਬਨੀ ਦਾ ਜੀ ਹੁਣ ਇਹ ਸਾਹਮਣੇ ਹੀ ਹੈ ਐ ਬੰਦਾ ਜਿਹੜਾ ਹੈਗਾ ਇਹਦੀ ਜਦੋਂ ਅਸੀਂ ਕੋਸ਼ਿਸ਼ ਕੀਤੀ ਕਿ ਉਹ ਕਿਲਾਟੀ ਇਹ ਆਪਣੇ ਆਪ ਨੂੰ ਬੜਾ ਇਨੋਸੈਂਟ ਕੇ ਮੈਂ ਤਾਂ ਜੀ ਹੁਣ ਲੋਕੇ ਛੁਪਿਆ ਆਪਣੇ ਬੇਕਰਤਾਰ ਦੇ ਵਿੱਚ ਲੇਕਿਨ ਜਿਹਦਾ ਜੁਰਮ ਹੈ ਕ੍ਰਾਈਮ ਹੈ ਜਿਹੜਾ ਬੰਦਾ ਕਿਸ ਚੀਜ਼ ਚ ਇਨਵੋਲਵ ਹੈ ਚਾਹੇ ਨਸ਼ਾ ਹੈ ਉਹ ਸੱਚ ਸਾਹਮਣੇ ਆਣਾ ਹੀ ਆਣਾ ਹੈ ਉਹ ਛੋਪ ਨਹੀਂ ਸਕਦਾ ਜਾਂ ਤਾਂ ਆਪਣਾ ਖੇੜਾ ਛੱਡ ਕੇ ਪੂਰੇ ਚੰਗੇ ਸ਼ਹਿਰੀ ਬਣ ਜਾਣਾ ਹੈ ਦੱਦ ਬਚਾਏ ਆਦਰਵਾਈਜ਼ ਇਹ ਨਹੀਂ ਕਿ ਅੰਡਰਗਰਾਉਂਡ ਹੋ ਕੇ ਤੇ ਕ੍ਰਾਈਮ ਵੀ ਕਰਨਾ ਤੇ ਪੁਲਿਸ ਤੋਂ ਬਚ ਜਾਣਾ ਇਹ ਨਹੀਂ ਹੋਏਗਾ ਠੀਕ ਹੈ ਸਰ ਥੈਂਕ ਯੂ ਸਰ ਠੀਕ ਹੈ ਥੈਂਕ ਯੂ ਸਰ